ਭਾਈ, ਜੇ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ, ਫਿਰ ਆਪਣਾ 2-2 ਹਜ਼ਾਰ ਰੁਪਇਆ ਵਾਪਸ ਮੋੜੋ। ਕਿਉਂ ਲੈ ਰਹੇ ਮੋਦੀ ਸਾਹਿਬ ਦੇ ਪੈਸੇ? ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਨਰੇਗਾ ਕਿਉਂ ਲੈ ਰਹੇ ਹੋ? ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਚਾਰੇ ਪੈਸੇ ਹੈ।
ਪੰਜਾਬ ਦੇ ਵਿੱਚ ਬੀਜੇਪੀ ਤੇ ਕਿਸਾਨਾਂ ਦੇ ਵਿਚਾਲੇ ਰੇੜਕਾ ਲਗਾਤਾਰ ਜਾਰੀ ਹੈ ਤੇ ਬੀਤੇ ਦਿਨੀ ਘਨੌਰ ਦੇ ਵਿੱਚ ਹੋਏ ਬੀਜੇਪੀ ਦੇ ਸਮਾਗਮ 'ਚ ਪਹੁੰਚੇ ਬੀਜੇਪੀ ਆਗੂ ਗੇਜਾ ਰਾਮ ਨੇ ਕਿਸਾਨਾਂ ਦੇ ਵਿਰੋਧ ਦੇ ਚੱਲਦਿਆਂ ਹੋਇਆਂ ਤਿੱਖਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਇਹ ਮੋਦੀ ਸਾਹਿਬ ਹੈ, ਜਿਹੜਾ ਕਿ ਇੱਕ ਇੱਕ ਬੰਦੇ ਦੇ ਖਾਤੇ 'ਚ 2-2 ਹਜ਼ਾਰ ਰੁਪਏ ਆਏ ਨੇ ਤੇ ਮਹੀਨੇ ਕਿਸਾਨਾਂ ਦੇ ਖਾਤੇ ਦੇ ਵਿੱਚ 2-2 ਹਜ਼ਾਰ ਰੁਪਏ ਪਾਏ ਜਾ ਰਹੇ ਨੇ। ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਕਿਹਾ, ਭਾਈ ਜੇ ਤੁਹਾਨੂੰ ਇੰਨੇ ਮਾੜੇ ਲੱਗਦੇ ਨੇ ਮੋਦੀ, ਫਿਰ ਤੁਸੀਂ 2-2 ਹਜ਼ਾਰ ਰੁਪਏ ਵਾਪਸ ਮੋੜੋ, ਕਿਉਂ ਲੈ ਰਹੇ ਹੋ ਮੋਦੀ ਸਾਹਿਬ ਦੇ ਪੈਸੇ? ਇੰਨਾ ਹੀ ਨਹੀਂ, ਸਗੋਂ ਗੇਜਾ ਰਾਮ ਨੇ ਨਾਲ ਇਹ ਵੀ ਕਿਹਾ ਕਿ ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ, ਨਰੇਗਾ ਕਿਉਂ ਲੈ ਰਹੇ ਹੋ, ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਸਾਰੇ ਪੈਸੇ। ਇਸ ਤੋਂ ਇਲਾਵਾ ਹੋਰ ਕੀ ਕੁਝ ਕਹਿਣਾ ਸੀ, ਆਓ ਤੁਸੀਂ ਵੀ ਇੱਕ ਵਾਰ ਖੁਦ ਸੁਣ ਲਿਓ।
भारत माता की जय! भारत माता की जय! ਵੰਦੇ ਮਾਤਰਮ। ਇਹਦਾ ਮਕਸਦ ਹੈ ਕਿ ਭਾਰਤ ਇੱਕ ਹੈ, ਸਟੇਟਾਂ ਅਲੱਗ-ਅਲੱਗ ਹੋ ਸਕਦੀ ਪਰ ਦਿਲ ਸਭ ਦਾ ਇੱਕ ਹੈ। ਅਸੀਂ ਸਾਰੇ ਹੀ ਕਿਸੇ ਦੀ ਬੁਰਾਈ ਨਹੀਂ ਕਰਨੀ। ਫਰੀਦਾ ਮੰਦਾ ਕਿਸ ਨੂੰ ਆਖੀ ਜਦ ਕਦੇ ਆਪੇ ਮੰਦਾ ਹੋਏ। ਇਹ ਜਿਹੜੇ ਕਿਸਾਨ ਵੀਰ ਬੈਠੇ ਹੈ, ਇਹ ਸਾਡੇ ਚੋਂ ਹੈ, ਸਾਡਾ ਪਰਿਵਾਰ ਹੈ, ਪਰ ਇਹ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਹੈ, ਪਰ ਮਜ਼ਦੂਰਾਂ ਦੀ ਗੱਲ ਨਾਰੇ 'ਚ ਹੀ ਕਰਦੇ, ਪ੍ਰੈਕਟੀਕਲ ਕੁਛ ਨਹੀਂ ਕਰਦੇ। ਜਿਹੜੇ ਇੱਥੇ ਬੈਠੇ ਆ ਮੇਰੇ ਵੀਰ, ਇਹਨਾਂ ਨੂੰ ਪੁੱਛੋ ਤਾਂ ਤੁਹਾਡੇ ਨਾਲ ਮਜ਼ਦੂਰ ਕਿੰਨੇ ਕੁ ਹੈ? ਕਹਿੰਦੇ ਆਰਐਸਐਸ ਦੀ ਗੱਲ ਹੈ। ਵੀਰੋ, ਨੌਵੇਂ ਪਾਤਸ਼ਾਹੀ ਨੇ ਹਿੰਦ ਦੀ ਚਾਦਰ ਉਹ ਕਿਹਦੇ ਵਾਸਤੇ ਕੀਤਾ ਦਿੱਤਾ ਸੀ? ਸ਼ੀਸ਼ ਕਿਹਦੇ ਵਾਸਤੇ ਦਿੱਤਾ? ਉਹ ਹਿੰਦੂਆਂ ਵਾਸਤੇ ਦਿੱਤਾ। ਹਿੰਦ ਦੀ ਚਾਦਰ ਬਣੀ। ਅੱਜ ਇਹਨਾਂ ਨੂੰ ਪੁੱਛੀਏ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ। ਉਹਨਾਂ ਨੇ ਆਪਣੇ ਆਪ ਨੂੰ ਵਾਰਤਾ, ਉਹਨਾਂ ਦੇ ਬੱਚੇ ਵਾਰੇ ਗਏ, ਉਹਨਾਂ ਦਾ ਪੁੱਤ ਵਾਰਿਆ ਗਿਆ, ਉਹਨਾਂ ਦੀ ਮਾਤਾ ਜੀ ਵਾਰੀ ਗਈ, ਗੁਰੂ ਗੋਬਿੰਦ ਸਿੰਘ ਜੀ। ਉਹ ਕਿਹਦੇ ਵਾਸਤੇ ਵਾਰੇ ਆ? ਉਹ ਹਿੰਦ ਦੀ ਚਾਦਰ ਵਾਸਤੇ ਵਾਰੇ ਆ। ਅੱਜ ਇਹਨਾਂ ਨੂੰ ਪੁੱਛਦੇ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ, ਇੱਕੋ ਹੀ ਰੱਟਾ, ਕਹਿੰਦੇ ਜੀ ਇੱਥੇ ਆਰਐਸਐਸ ਹੈ। ਉਹ ਆਰਐਸਐਸ ਦੀ ਜਿਹੜੀ ਸੋਚ ਹੈ, ਉਹ ਹਿੰਦੁਸਤਾਨ ਦੀ ਗੱਲ ਹੈ, ਉਹ ਕਿਸੇ ਦੀ ਗੱਲ ਨਹੀਂ ਹੈ। ਇੱਥੇ ਫਿਰਕਾ ਪਰਸਤੀ ਕੋਈ ਕਿਸ ਦਾ ਲੈਣ ਦੇਣ ਨਹੀਂ ਹੈ। ਇੱਥੇ ਕੇਵਲ ਮਾਨਸ ਕੀ ਜਾਤ ਸਭੇ ਮੇਂ ਇੱਕੋ ਪਹਿਚਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ ਚ ਬਿਲਕੁਲ ਲਿਖਿਆ ਕਿ ਅਵਲ ਅੱਲਾ ਨੂਰ ਉਪਾਏ, ਏਕ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਭਾਈ, ਇਹ ਸਾਰੇ ਇੱਕ ਹੀ ਆਪਾਂ ਔਲ ਚੋਂ ਆ, ਇੱਕੋ ਹੀ ਗੁਰੂ ਦੇ ਬੱਚੇ ਆ, ਇੱਕੋ ਹੀ ਸਾਰੀ ਸੰਤਾਨ ਹੈ। ਇੱਥੇ ਵੱਖੋ ਵੱਖ 1699 ਤੋਂ ਆਪਾਂ ਵੱਖ ਹੋ ਗਏ ਆ, ਪਰ ਹੈ ਤਾਂ ਇੱਕੋ ਹੀ ਚੀਜ਼ ਹੈ। ਕੋਈ ਗੱਲ ਨਹੀਂ ਮੇਰੇ ਵੀਰੋ, ਜਿਹੜੇ ਬੈਠੇ ਤੁਸੀਂ, ਤੁਹਾਨੂੰ ਮੁਬਾਰਕਬਾਦ ਹੈ। ਤੁਸੀਂ ਆਪਣਾ ਕੰਮ ਕਰੋ। ਇੱਥੇ ਬੱਚਿਆਂ ਦੇ ਲਈ ਇਹ ਜਿਹੜੀ ਦੌੜਾਂ ਕੀਤੀਆਂ, ਇੱਥੇ ਪੰਜਾਬ ਅੱਜ ਨਸ਼ੇ 'ਚ ਮਰ ਰਿਹਾ।
ਅੱਜ ਪੰਜਾਬ ਦਾ ਨੌਜਵਾਨ ਖਤਮ ਹੋ ਰਿਹਾ, ਉਹਦੇ ਬਾਰੇ ਤੁਹਾਡੀ ਕੋਈ ਸੋਚ ਨਹੀਂ। ਬਸ ਧਰਨੇ ਲਾ ਲਓ, ਧਰਨੇ ਲਾ ਲਓ। ਤੁਸੀਂ ਤਾਂ ਆਪਣੀ ਦੁਕਾਨਦਾਰੀ ਧਰਨੇ ਲਾ ਕੇ ਚਲਾ ਲੈਂਦੇ ਆ, ਪਰ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰਦੇ ਨਾ, ਉਹਨਾਂ ਨੂੰ ਜਾ ਕੇ ਦੇਖੋ। ਤਰਨਤਾਰਨ, ਅੰਮ੍ਰਿਤਸਰ ਚ, ਗੁਰਦਾਸਪੁਰ ਜਾ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਘਰ, ਜਿਨ੍ਹਾਂ ਦੇ ਘਰਾਂ ਵਾਲੀਆਂ ਉੱਜੜ ਗਈਆਂ, ਘਰ ਵਾਲੇ ਉੱਜੜ ਗਏ, ਜਿਨ੍ਹਾਂ ਦੇ ਬੱਚੇ ਉੱਜੜ ਗਏ, ਉਹਨਾਂ ਨੂੰ ਜਾ ਕੇ ਦੇਖੋ। ਇੱਥੇ ਧਰਨੇ ਲਾਉਣ ਦੀ ਬਜਾਏ ਨਾ ਉਹਨਾਂ ਨੂੰ ਕੋਈ ਸਹਾਨੁਭੂਤੀ ਦੇਵੋ, ਉਹਨਾਂ ਨੂੰ ਸੰਭਾਲੋ, ਫਿਰ ਕਿਸਾਨ ਯੂਨੀਅਨ ਦੀ ਗੱਲ ਕਰੋ। ਕਿਸਾਨ ਹੈ ਤਾਂ ਜਹਾਨ ਹੈ। ਕੱਲਾ ਕਿਸਾਨ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ। ਇਹ ਮੋਦੀ ਸਾਹਿਬ ਹੈ ਜਿਹੜਾ ਇੱਕ ਇੱਕ ਬੰਦੇ ਦੇ ਖਾਤੇ 'ਚ 2-2 ਹਜ਼ਾਰ ਰੁਪਏ ਆਏ ਮਹੀਨੇ ਕਿਸਾਨਾਂ ਦੇ ਖਾਤੇ 'ਚ ਪਾ ਰਿਹਾ। ਭਾਈ, ਜੇ ਤੁਹਾਨੂੰ ਇੰਨਾ ਹੀ ਮਾੜਾ ਲੱਗਦਾ, ਫਿਰ ਆਪਣਾ 2-2 ਹਜ਼ਾਰ ਰੁਪਏ ਵਾਪਸ ਮੋੜੋ। ਕਿਉਂ ਲੈ ਰਹੇ ਮੋਦੀ ਸਾਹਿਬ ਦੇ ਪੈਸੇ? ਆਟਾ ਦਾਲ ਸਕੀਮ ਕਿਉਂ ਲੈ ਰਹੇ ਹੋ? ਨਰੇਗਾ ਕਿਉਂ ਲੈ ਰਹੇ ਹੋ? ਕੱਚੇ ਮਕਾਨ ਕਿਉਂ ਬਣਾ ਰਹੇ ਹੋ? ਇਹ ਮੋਦੀ ਸਾਹਿਬ ਦੇ ਚਾਰੇ ਪੈਸੇ ਹੈ। ਤੁਸੀਂ ਜਦੋਂ ਹਾਥੀ ਦੇ ਖਾਣ ਤੇ ਦੰਦ ਹੋਰ ਤੇ ਦਿਖਾਣ ਦੇ ਹੋਰ, ਇਸ ਤਰ੍ਹਾਂ ਦੀ ਗੱਲਾਂ ਬੰਦ ਕਰੋ। ਪੰਜਾਬ ਦੀ ਇੱਕ ਗੱਲ ਕਰੋ। ਆ ਜਿਹੜਾ ਪੰਜਾਬ ਅੱਜ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਅੱਜ ਜਵਾਨੀ ਤੋਂ ਖਤਮ ਹੋ ਰਿਹਾ, ਜਿਹੜੀ ਆਪ ਆਦਮੀ ਦੀ ਸਰਕਾਰ ਹੈ ਨਾ, ਇਹ ਸਾਰੇ ਜਿਹੜੇ ਬਾਹਰ ਦੀ ਸਟੇਟਾਂ ਦੇ ਬੰਦੇ ਆ, ਇਹ ਉਹਨੂੰ ਲੁਟਾ ਰਹੀ ਹੈ ਮਾਲ, ਉਹਦੇ ਬਾਰੇ ਗੱਲ ਨਹੀਂ ਕਰਦੇ। ਇਹ ਹੋਰ ਹੀ ਗੱਲਾਂ ਪਾਸੇ ਤੁਰੇ ਹੋਏ ਆ। ਇਹਨੂੰ ਕਹੋ bhagwant mann, ਕੇਜਰੀਵਾਲ, ਸਸੋਦੀਆ ਜੀ, ਅੱਜ ਜਿਹੜੇ ਉੱਪਰ ਆ ਕੇ ਬੈਠੇ ਨਾ, ਇਹਨਾਂ ਨੂੰ ਭਜਾਉਣ ਦੀ ਗੱਲ ਕਰੋ। ਅਸੀਂ ਤੁਹਾਡੇ ਨਾਲ ਬੈਠਾਂਗੇ, ਤੁਹਾਡੇ ਨਾਲ ਮੂਹਰੇ ਆ ਕੇ ਜਿੱਥੇ ਮਰਜ਼ੀ ਕੋਈ ਸ਼ਹੀਦੀ ਦੇਣੀ ਪਏ, ਕੋਈ ਬਲੀਦਾਨ ਦੇਣਾ ਪਏ, ਇਹਨਾਂ ਨੂੰ ਬਾਹਰ ਭਜਾਉਣ ਵਾਸਤੇ ਸਾਡਾ ਸਾਥ ਦਿਓ, ਅਸੀਂ ਤੁਹਾਡੇ ਨਾਲ। ਜੈ ਹਿੰਦ।
ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਬੀਜੇਪੀ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਵੱਡੇ ਪੱਧਰ ਤੇ ਤਿਆਰੀ ਕਰ ਰਹੀ ਹੈ, ਪਰ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਬੀਜੇਪੀ ਨੂੰ ਘੇਰ ਰਹੀਆਂ ਨੇ।